ਸੋ ਅਸੀਂ ਇਸ ਕਰਕੇ ਜਿਹੜਾ ਹੈ ਕਿ ਭਾਰਤ ਦੀ ਆਰਮੀ, ਸੁਰੱਖਿਆ ਏਜੰਸੀਆਂ ਤੇ ਭਾਰਤ ਦਾ ਇੱਕ ਇੱਕ ਬੱਚਾ ਇਸ ਕਾਬਿਲ ਹੈਗਾ ਕਿ ਅਸੀਂ ਰਾਤੋਂ ਰਾਤ ਪਾਕਿਸਤਾਨ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾ ਸਕਦੇ ਹਾਂ, ਉਹਨੂੰ ਉਹਦੀ ਭਾਸ਼ਾ ਦੇ ਵਿੱਚ ਜਵਾਬ ਦੇ ਸਕਦੇ ਹਾਂ। ਸੋ ਮੈਂ ਬੇਨਤੀ ਕਰਦਾ ਕਿ ਸਰਕਾਰਾਂ ਜਾਂ ਤਾਂ ਖੁਦ ਫੈਸਲਾ ਲੈਣ ਜਾਂ ਪਬਲਿਕ ਨੂੰ ਤੇ ਆਰਮੀ ਨੂੰ ਫ੍ਰੀ ਹੈਂਡ ਕਰਨ, ਸਾਡੀਆਂ ਸੁਰੱਖਿਆ ਏਜੰਸੀਆਂ ਨੂੰ ਫ੍ਰੀ ਹੈਂਡ ਕਰਨ। ਔਰ ਇਹਦੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਪੂਰੇ ਦੇਸ਼ ਵਾਸੀਆਂ ਨੂੰ ਕਿ ਅੱਜ ਸਾਨੂੰ ਆਪਸ ਦੇ ਵਿੱਚ ਲੜਨ ਦੀ ਜਾਂ ਜੋ ਕੁਝ ਲੋਕ ਇਹਨੂੰ ਫਿਰਕਾ ਪ੍ਰਸਤੀ ਦਾ ਰੰਗ ਦਿੰਦੇ ਆ, ਉਹ ਦੇਣ ਦੀ ਜ਼ਰੂਰਤ ਨਹੀਂ। ਦੁਸ਼ਮਣ ਤੇ ਚਾਹੁੰਦਾ ਹੈ ਕਿ ਸਾਡੇ ਘਰ ਦੇ ਅੰਦਰ ਅੱਗ ਲੱਗ ਜਾਏ ਤੇ ਦੁਸ਼ਮਣ ਆਪਣੀਆਂ ਸਾਜ਼ਿਸ਼ਾਂ ਵਿੱਚ ਕਾਮਯਾਬ ਹੋਏ। ਅਸੀਂ ਇਸ ਚੀਜ਼ ਨੂੰ ਨਹੀਂ ਲੈਣਾ। ਅਸੀਂ ਜਿਸ ਤਰ੍ਹਾਂ ਇਸ ਦੇਸ਼ ਨੂੰ ਸਾਡੇ ਬਜ਼ੁਰਗਾਂ ਨੇ ਆਜ਼ਾਦ ਕਰਾਇਆ ਸੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਨੇ ਮਿਲ ਕੇ, ਅੱਜ ਫੇਰ ਜ਼ਰੂਰਤ ਹੈ ਕਿ ਪਾਕਿਸਤਾਨ ਜੋ ਚਾਹੁੰਦਾ ਹੈ, ਉੱਥੋਂ ਦੇ ਆਤੰਕਵਾਦ ਜੋ ਚਾਹੁੰਦੀ ਹੈ, ਉੱਥੋਂ ਦੀਆਂ ਏਜੰਸੀਆਂ ਜੋ ਚਾਹੁੰਦੀਆਂ ਨੇ ਕਿ ਆਪੋ ਵਿੱਚੋਂ ਦੀ ਭਰਾ ਭਰਾ ਲੜਨ ਤੇ ਅਸੀਂ ਕੋਈ ਆਪਣੀ ਗਲਤ ਹਰਕਤ ਨੂੰ ਜਿਹੜਾ ਉਹਨੂੰ ਸਹੀ ਕਰ ਸਕੀਏ, ਲੇਕਿਨ ਇਹ ਹੋਣ ਵਾਲਾ ਨਹੀਂ, ਕਿਉਂਕਿ 800 ਸਾਲ ਪਹਿਲਾਂ ਖਵਾਜਾ ਗਰੀਬ ਨਵਾਜ਼ ਇਸ ਹਿੰਦੁਸਤਾਨ ਦੇ ਵਿੱਚ ਆਇਆ ਤੇ ਇੱਥੋਂ ਦਾ ਭਾਈਚਾਰਾ, ਇੱਥੋਂ ਹਿੰਦੂ ਮੁਸਲਿਮ ਏਕਤਾ ਦੀ ਜੜ ਚੱਲੀ, ਉਹ ਅੱਜ ਤੱਕ ਕਾਇਮ ਹੈ ਔਰ ਇਨਸ਼ਾਅੱਲਾ ਰਹਿੰਦੀ ਦੁਨੀਆ ਤੱਕ ਇਹ ਕਾਇਮ ਦਾਇਮ ਰਹੂਗੀ। ਇੱਥੇ ਕਰੋੜਾਂ ਹਜ਼ਾਰਾਂ ਮੁਸਲਮਾਨ, ਹਿੰਦੂ, ਸਿੱਖ ਭਰਾ ਉਹ ਵਸਦੇ ਨੇ ਜਿਹੜੇ ਅੱਜ ਵੀ ਇੱਕ ਦੂਜੇ ਨੂੰ ਗਲਵੱਕੜੀਆਂ ਪਾਉਂਦੇ ਨੇ, ਅੱਜ ਵੀ ਇੱਕ ਦੂਜੇ ਨੂੰ ਭਰਾਵਾਂ ਲੇਖਾ ਪਿਆਰ ਕਰਦੇ ਨੇ। ਅਸੀਂ ਇੱਕ ਜਿਹੜੇ ਖੂਨ ਹੈ ਸਾਡਾ, ਇੱਕ ਸਾਡਾ ਭਾਈਚਾਰਾ, ਇਹਨੂੰ ਦੁਨੀਆ ਦੀ ਕੋਈ ਤਾਕਤ ਤੋੜ ਨਹੀਂ ਸਕਦੀ।
ਦੀਨਾਨਗਰ ਦੀ ਗੱਲ ਕਰੀਏ, ਦੀਨਾਨਗਰ ਤੁਸੀਂ ਗੱਲ ਕੀਤੀ ਹੋਣੀ ਕਿ ਹਿੰਦੂ ਮੁਸਲਮਾਨ ਏਕਤਾ ਜ਼ਿੰਦਾਬਾਦ।
ਜੀ, ਜੀ।
ਲੇਕਿਨ ਇਹ ਘਟਨਾ ਤੋਂ ਬਾਅਦ ਕਿਤੇ ਨਾ ਕਿਤੇ ਕੁਝ ਲੱਗਦਾ ਨਹੀਂ ਹੈ ਕਿ ਕੁਝ ਇਸ ਤਰ੍ਹਾਂ ਦੀ ਦਰਾਰ ਵਿੱਚ ਪੈਂਦੀ ਨਜ਼ਰ ਆ ਰਹੀ ਹੈ, ਕੁਝ ਵਿਰੋਧਤਾ ਨਜ਼ਰ ਆਉਂਦੀ ਆ ਰਹੀ ਹੈ, ਕਾਰੋਬਾਰਾਂ ਨੂੰ ਲੈ ਕੇ ਕੁਝ ਵਿਰੋਧਤਾ ਨਜ਼ਰ ਆ ਰਹੀ ਹੈ, ਉਸ ਦੇ ਬਾਰੇ ਕੀ ਕਹੋਗੇ?
ਭਾਜੀ, ਇਹ ਤਾਂ ਅੱਜ ਤੱਕ ਸਾਨੂੰ ਅਜੇ ਇਸ ਵੇਲੇ ਤੱਕ ਕੋਈ ਨਜ਼ਰ ਨਹੀਂ ਆਈ, ਕਿਉਂਕਿ ਇੱਥੋਂ ਦੇ ਜਿੰਨੇ ਹਿੰਦੂ ਲੀਡਰ ਨੇ ਜਾਂ ਮੇਰੇ ਹੋਰ ਭਰਾ ਨੇ, ਸਿੱਖ ਨੇ, ਕ੍ਰਿਸਚਨ ਨੇ, ਅਕਸਰ ਮੇਰੀ ਉਹਨਾਂ ਦੇ ਨਾਲ ਗੱਲ ਵੀ ਹੁੰਦੀ ਰਹਿੰਦੀ ਹੈ, ਮੁਲਾਕਾਤ ਵੀ ਹੈ, ਭਾਈਚਾਰਾ ਵੀ ਹੈ ਸਾਡਾ। ਖਾਸ ਕਰਕੇ ਦੁੱਧ ਦਾ ਕਾਰੋਬਾਰ ਹੈ ਸਾਡੇ ਗੁੱਜਰ ਭਾਈਚਾਰੇ ਦਾ। ਘਰ ਘਰ ਤੱਕ, ਇੱਕ ਇੱਕ ਘਰ ਤੱਕ ਸਾਡੇ ਗੁੱਜਰ ਭਾਈਚਾਰੇ ਦਾ ਦੁੱਧ ਜਾਂਦਾ ਹੈ। ਬੜਾ ਬੜਾ ਕੁਝ ਹੋਇਆ, ਲੇਕਿਨ ਅੱਜ ਤੱਕ ਕਦੇ ਖਾਸ ਕਰ ਦੀਨਾਨਗਰ 'ਚ ਇਹ ਚੀਜ਼ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਅਕਸਰ ਅਸੀਂ ਜਿਹੜੀ ਹੈ ਸੋਸ਼ਲ ਮੀਡੀਆ ਰਾਹੀਂ ਬਾਕੀ ਕਿਤੇ ਨਾ ਕਿਤੇ ਕੋਈ ਹਰਕਤ ਦੇਖਦੇ ਹਾਂ, ਲੇਕਿਨ ਇੱਥੇ ਤੱਕ ਅੱਜ ਕਿਸੇ ਗੁੱਜਰ ਨੂੰ, ਕਿਸੇ ਮੁਸਲਮਾਨ ਭਾਈਚਾਰੇ ਨੂੰ ਕੋਈ ਇਹੋ ਜਿਹੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਔਰ ਮੈਂ ਉਮੀਦ ਕਰਨਾ ਰੱਬ ਦੇ ਘਰੋਂ ਤੇ ਆਪਣੇ ਦੀਨਾਨਗਰ ਗੁਰਦਾਸਪੁਰ ਵਾਸੀਆਂ ਤੋਂ ਕਿ ਰਹਿੰਦੀ ਦੁਨੀਆ ਤੱਕ ਕਦੇ ਇੱਥੇ ਇਹ ਚੀਜ਼ ਨਜ਼ਰ ਨਹੀਂ ਆਊਗੀ।
ਪਾਕਿਸਤਾਨ ਨੂੰ ਆਖਰ ਕੀ ਕਹਿਣਾ ਚਾਹੋਗੇ, ਜਿਹੜੀ ਕਾਰਵਾਈ ਉਹਨਾਂ ਨੇ ਕੀਤੀ ਹੈ ਉਸ ਦੇ ਖਿਲਾਫ ਕੇਂਦਰ ਸਰਕਾਰ ਨੂੰ ਕੀ ਕਾਰਵਾਈ ਕਰਨੀ ਚਾਹੀਦੀ ਔਰ ਪਾਕਿਸਤਾਨ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਤੁਹਾਡੇ ਰਾਹੀਂ ਸਰਕਾਰ ਨੂੰ ਇਹ ਮੈਸੇਜ, ਅਸੀਂ ਸਾਰੇ ਪੂਰਾ ਮੁਸਲਮਾਨ ਭਾਈਚਾਰਾ ਔਰ ਪੂਰੇ ਦੇਸ਼ ਦੇ ਲੋਕ ਇਹ ਕਹਿਣਾ ਚਾਹੁੰਦੇ ਆ ਮੋਦੀ ਸਾਹਿਬ ਨੂੰ ਕਿ ਵਕਤ ਜਿਹੜਾ ਗੁਜ਼ਰਦਾ ਜਾ ਰਿਹਾ ਔਰ ਸਾਡੇ ਸਬਰ ਦੀ ਹੱਦ ਜਿਹੜੀ ਆ ਉਹ ਟੁੱਟਦੀ ਜਾ ਰਹੀ ਹੈ। ਜਿਸ ਭਾਸ਼ਾ ਦੇ ਵਿੱਚ ਉਹ ਜਵਾਬ ਮੰਗਦਾ ਹੈ ਨਾ, ਉਹਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾ ਦੇਣਾ ਚਾਹੀਦਾ।
ਕਿਉਂਕਿ ਉਹ ਚੰਗਾ ਪੜੋਸੀ ਨਹੀਂ ਹੈਗਾ। ਜਦ ਤੱਕ ਅਸੀਂ ਚੰਗੇ ਪੜੋਸੀ ਨੂੰ ਉਹਦੀ ਭਾਸ਼ਾ 'ਚ ਜਵਾਬ ਨਹੀਂ ਦਿੰਦੇ ਉਹਨੂੰ, ਉਹ ਬੰਦੇ ਦਾ ਪੁੱਤ ਨਹੀਂ ਬਣ ਸਕਦਾ।
ਪਰ ਇੱਕ ਗੱਲ ਦਾ ਜਵਾਬ ਦਿਓ ਤੁਸੀਂ, ਮੈਂ ਤੁਹਾਡੇ ਕੋਲ 10 ਸਾਲ ਤੋਂ ਇੱਥੇ ਈਦ, ਜਦੋਂ ਈਦ ਹੁੰਦੀ ਆ, ਮੈਂ ਈਦਗਾਹ ਤੇ ਆਨਾ। ਹਾਂਜੀ। ਤੁਸੀਂ ਸਾਨੂੰ ਜਦੋਂ ਸਾਡੇ ਰਾਮਨਵਮੀ ਹੁੰਦੀ ਹੈ, ਤੁਸੀਂ ਸਾਡੇ ਆਂਦੇ ਹੋ। ਬਿਲਕੁਲ। ਅਸੀਂ ਤੁਹਾਨੂੰ ਕਿਹਾ ਕਾਲਮ ਪੜ੍ਹ ਕੇ ਸੁਣਾਓ, ਜਾਂ ਤੁਸੀਂ ਕਿਹਾ ਹਨੂਮਾਨ ਚਾਲੀਸਾ ਪੜ੍ਹ ਕੇ ਸੁਣਾਓ। ਇਹ ਕੀ ਕਾਇਰਤਾ ਕਰਕੇ ਗਏ ਆ?
ਭਾਜੀ, ਇਸ ਚੀਜ਼ ਨੂੰ ਮੈਂ ਪਹਿਲੇ ਵੀ ਮਸਜਿਦ 'ਚ ਵੀ ਕੰਡਮ ਕਰਕੇ ਆਇਆ, ਅਸੀਂ ਇੱਥੇ ਵੀ ਕੰਡਮ ਕੀਤਾ, ਅੱਗੇ ਵੀ ਕੰਡਮ ਕਰਨਾ ਹੈ ਕਿ ਇਸਲਾਮ ਧਰਮ ਦੇ ਵਿੱਚ ਇਹੋ ਜਿਹੀ ਕੋਈ ਚੀਜ਼ ਹੈ ਹੀ ਨਹੀਂ। ਕਿਸੇ ਵੀ ਦੁਨੀਆ ਦੇ ਧਰਮ 'ਚ ਮੈਂ ਤੁਹਾਡੇ ਰਾਹੀਂ ਚੈਲੰਜ ਕਰਨਾ ਕਿ ਜਿੰਨੇ ਵੀ ਲੋਕੀ ਧਰਮ ਦੇ ਠੇਕੇਦਾਰ ਵੀ ਬਣਦੇ ਆ ਨਾ, ਕਿ ਕਿਸੇ ਵੀ ਧਰਮ, ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਜੈਨੀ ਹੋਵੇ, ਮੁਸਲਮਾਨ ਹੋਵੇ, ਕਿ ਉਹਦੇ ਵਿੱਚ ਕੋਈ ਮੈਨੂੰ ਇੱਕ ਸ਼ਬਦ ਲਿਖਿਆ ਦੱਸ ਦੇ ਕਿ ਕਿਸੇ ਨਾਜਾਇਜ਼, ਕਿਸੇ ਨਿਹੱਥੇ ਤੇ ਹਮਲਾ ਕਰਨਾ, ਉਹਦਾ ਖੂਨ ਬਹਾਣਾ, ਇਹ ਕਿਸੇ ਦੇ ਵਿੱਚ ਵੀ ਜਾਇਜ਼ ਨਹੀਂ ਹੈਗਾ। ਇਹ ਬਿਲਕੁਲ, ਬਿਲਕੁਲ ਜਿਹਨੂੰ ਕਾਫਰ ਕਰਾਰ ਦਿੰਦੇ ਆ ਨਾ, ਉਹ ਇਨਸਾਨ ਕਾਫਰ ਸੀ, ਉਹਨਾਂ ਕੁਫਰ ਕੀਤਾ।
ਬੇਟੀਆਂ ਦਾ ਤਸ਼ੱਦਦ ਹੋਇਆ, ਤੁਸੀਂ ਵੀ ਦੇਖਿਆ, ਜਿਹੜੀ 6 ਦਿਨ ਪਹਿਲਾਂ ਵਿਆਹੀ ਸੀ, ਕੀ ਉਹ ਇਸਲਾਮ ਧਰਮ ਉਹਨੂੰ ਕਬੂਲ ਕਰਦਾ?
ਬਿਲਕੁਲ ਨਹੀਂ, ਬਿਲਕੁਲ ਨਹੀਂ ਕਰਦਾ, ਬਿਲਕੁਲ ਨਹੀਂ ਕਰਦਾ। ਅੱਜ ਪੂਰੇ ਦੇਸ਼ ਦਾ ਮੁਸਲਮਾਨ ਹੀ ਨਹੀਂ, ਪੂਰੀ ਦੁਨੀਆ ਦਾ ਮੁਸਲਮਾਨ ਇਸ ਚੀਜ਼ ਨੂੰ ਜਿਹੜਾ ਗਲਤ ਕਹਿ ਰਿਹਾ ਔਰ ਪੂਰੇ ਦੇਸ਼ ਦਾ ਮੁਸਲਮਾਨ ਅੱਜ ਸੜਕਾਂ ਤੇ ਉਤਰਿਆ। ਤੁਸੀਂ ਦੇਖ ਰਹੇ ਹੋ, ਪਹਿਲੇ ਦਿਨ ਤੋਂ ਲੋਕੀ ਸੜਕਾਂ ਤੇ ਨੇ, ਪਹਿਲੇ ਦਿਨ ਤੋਂ ਪੁਤਲੇ ਫੂਕੇ ਜਾ ਰਹੇ ਨੇ। ਇਹ ਬਿਲਕੁਲ ਕਿਸੇ ਧਰਮ ਦੇ ਵਿੱਚ, ਇਸਲਾਮ ਦੇ ਵਿੱਚ ਕੋਈ ਇਹਦੀ ਗੁੰਜਾਇਸ਼ ਨਹੀਂ ਹੈਗੀ ਕਿ ਜਿਹੜੀ ਚੰਦ ਦਿਨ ਪਹਿਲੇ ਉਹਦੀ ਸ਼ਾਦੀ ਹੋਈ ਤੇ ਆਪਣੇ ਪਤੀ ਦੇ ਨਾਲ ਆਪਣੀਆਂ ਖੁਸ਼ੀਆਂ ਮਨਾਉਣ ਗਈ, ਉਹਦੀ ਤਾਂ ਜ਼ਿੰਦਗੀ ਪਰ ਤਬਾਹ ਹੋ ਗਈ, ਉਹਦੀ ਤਾਂ ਦੁਨੀਆ ਲੁੱਟ ਗਈ।
ਦੇਖੋ ਜੀ, ਜਿਹੜੀ ਘਟਨਾ ਪਹਿਲਗਾਮ ਦੇ ਵਿੱਚ ਹੋਈ ਆ, ਇੱਕ ਬਹੁਤ ਹੀ ਮੰਦਭਾਗੀ ਘਟਨਾ, ਜਿਹੜਾ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਤੁਸੀਂ ਦੇਖੋ ਕਿੱਦਾਂ ਸਾਡੇ 28 ਜਿਹੜੇ ਭਾਰਤੀ ਜਿਹੜੇ ਸਾਡੇ ਨਾਗਰਿਕ ਸੀ, ਉਹਨਾਂ ਨੂੰ ਬੇਰਹਿਮੀ ਨਾਲ ਮਾਰਿਆ ਗਿਆ, ਇੱਕ ਧਰਮ ਦੇ ਆਧਾਰ ਤੇ ਮਾਰਿਆ ਗਿਆ। ਬਹੁਤ ਗਲਤ ਗੱਲ ਹੈ। ਇਹ ਸਿਰਫ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੇ ਲੜਾਉਣ ਦੀ ਕੋਸ਼ਿਸ਼ ਕੀਤੀ ਆ, ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਅਸੀਂ ਕਦੀ ਕਾਮਯਾਬ ਨਹੀਂ ਹੋਣ ਦੇਣਾ। ਅਸੀਂ ਸਰਕਾਰਾਂ ਨੂੰ ਅੱਗੇ ਇਹੀ ਅਪੀਲ ਕਰ ਰਹੇ ਕਿ ਜਿਹੜੇ ਸ਼ਰਾਰਤੀ ਤੱਤਵ ਹੈਗੇ ਆ, ਜਿਹੜੇ ਵੀ ਲੋਕ ਹੈਗੇ ਆ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ।
ਕੱਲ੍ਹ ਦੀ ਕਾਹਦੀ ਕਾਲ ਦਿੱਤੀ ਹੈ ਤੁਸੀਂ?
ਕੱਲ੍ਹ ਸਰ ਬੰਦ ਦੀ ਕਾਲ ਦਿੱਤੀ ਅਸੀਂ। ਸਾਰੇ ਸ਼ਹਿਰ ਦੇ ਜਿੰਨੇ ਵੀ ਸੰਗਠਨ ਹੈਗੇ ਆ, ਸਾਰੇ ਸਹਿਯੋਗ ਕਰੋ। ਪੂਰਾ ਸ਼ਹਿਰ ਬੰਦ ਆ, ਸਕੂਲ, ਕਾਲਜ, ਹਰ, ਸਿਰਫ ਮੈਡੀਕਲ ਸੇਵਾਵਾਂ ਖੁੱਲ੍ਹੀਆਂ, ਬਾਕੀ ਸਭ ਕੁਝ ਬੰਦ ਆ।